ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਕਾਰ ਨੂੰ ਇਹ ਚੇਤਾਵਨੀ ਦਿੰਨੀ ਹੈ ਕਿ ਜੋ ਅਸੀਂ ਪਿੰਡਾਂ ਦੇ ਵਿੱਚ ਸਾਡੇ ਭਾਜਪਾ ਵਾਲੇ ਤੇ ਆਪ ਸਰਕਾਰ ਭਗਵੰਤ ਮਾਨ ਆ ਰਹੀ ਹੈ, ਉਹਨਾਂ ਨੂੰ ਅਸੀਂ ਜਵਾਬ ਸਵਾਲ ਕਰਨੇ ਹੈ ਤੇ ਉਹਨਾਂ ਤੋਂ ਅਸੀਂ ਆਪਦੀਆਂ ਗੱਲਾਂ ਪੁੱਛਣੀਆਂ। ਤੇ ਉਹ ਇਹੀ ਉਹਨਾਂ ਨੇ ਰੂਪ ਧਾਰਨ ਕਰ ਲਿਆ ਕਿ ਜੋ ਲਖੀਮਪੁਰ ਖੀਰੀ ਦੇ ਵਿੱਚ ਕੀਤਾ ਸੀ, ਉੱਥੇ ਇਹਨਾਂ ਨੇ ਗੱਡੀ ਚੜ੍ਹਾ ਕੇ ਸਾਡੇ ਕਿਸਾਨ ਤੇ ਪੱਤਰਕਾਰ ਕੁਚਲਤੇ ਤੇ ਮਾਰਤੇ। ਇਹ ਉਹੀ ਕੰਮ ਫੇਰ ਚਾਹੁੰਦੇ ਆ। ਉਹੀ ਇਹਨਾਂ ਨੇ ਕੰਮ ਫੇਰ ਕੀਤਾ ਕਿ ਸਾਡਾ ਇੱਕ ਕਿਸਾਨ ਇਹਨਾਂ ਨੇ ਫੇਰ ਕੁਚਲ ਕੇ ਤੇ ਮਾਰਤਾ, ਉਹਦੀ ਮੌਤ ਹੋ ਗਈ। ਤੇ ਜਦੋਂ ਅਸੀਂ ਇਹਨਾਂ ਨੂੰ ਸਵਾਲ ਪੁੱਛਣ ਜਾਂਦੇ ਆ, ਇਹ ਸਾਨੂੰ ਸਾਡੇ ਸਵਾਲਾਂ ਦੇ ਜਵਾਬ ਦੇਣ। ਅਸੀਂ ਕੋਈ ਧੱਕਾ ਮੁੱਕੀ ਨਹੀਂ ਕਰਦੇ। ਇਹ ਸਰਕਾਰਾਂ ਦਾ ਇਹੀ ਉਹੀ ਰਵੱਈਆ ਬਣਿਆ ਹੋਇਆ ਕਿ ਇਹ ਸਾਰਾ ਪ੍ਰਸ਼ਾਸਨ ਕੋਲੋਂ ਧੱਕਾ ਮੁੱਕੀ ਕਰਵਾਉਂਦੇ ਆ ਤੇ ਸਾਡੇ ਕਿਸਾਨਾਂ ਦੀ ਮੌਤ ਹੋ ਜਾਂਦੀ ਹੈ। ਸਾਡੇ ਸ਼ੁਭਕਰਨ ਨੇ ਇਹਨਾਂ ਤੋਂ ਕੀ ਮੰਗਿਆ ਸੀ ਤੇ ਕੀ ਉਹਨੇ ਬੁਰਾ ਕੀਤਾ ਸੀ? ਅਸੀਂ ਆਪਦੀਆਂ ਮੰਗਾਂ ਨੂੰ ਯਾਦ ਕਰਾਉਣ ਵਾਸਤੇ ਬਾਰਡਰ ਦੇ ਉੱਤੇ ਗਏ ਸੀ। ਸਾਨੂੰ ਇਹਨਾਂ ਨੇ ਅੱਗੇ ਜਾਣ ਤੋਂ ਰੋਕਿਆ ਤਾਂ ਅਸੀਂ ਉੱਥੇ ਧਰਨਾ, ਸ਼ਾਂਤਮਈ ਧਰਨਾ ਲਾ ਲਿਆ ਤੇ ਇਹਨਾਂ ਨੇ ਸਾਡਾ ਬੱਚਾ ਉੱਥੇ ਸਿੱਧੀਆਂ ਗੋਲੀਆਂ ਮਾਰ ਕੇ ਮਾਰ ਦਿੱਤਾ। ਤੇ ਉਹਦੀ ਅਸੀਂ ਇਹਨਾਂ ਤੋਂ ਸਾਰੀ ਅਸੀਂ ਆਪਦੀ ਮੰਗ ਕਰਦੇ ਹਾਂ ਕਿ ਜੋ ਉਹਨੂੰ ਕਰੋੜ ਰੁਪਈਆ ਤੇ ਉਹਦੀ ਭੈਣ ਨੂੰ ਨੌਕਰੀ ਕਹੀ ਹੈ, ਉਹ ਸਾਨੂੰ ਉਹਦਾ ਇਨਸਾਫ ਦੇਣ ਤੇ ਉਹ ਸਾਡੇ ਹੱਕ ਸਾਨੂੰ ਮਿਲ ਸਕਣ। ਤੇ ਫਿਰ ਅਸੀਂ ਆਪਦਾ, ਜੇ ਇਹਨਾਂ ਨੇ ਸਾਡੇ ਪਿੰਡਾਂ ਦੇ ਵਿੱਚ ਆਉਣਾ ਹੈ ਤਾਂ ਆਉਣ, ਅਸੀਂ ਇਹਨਾਂ ਨੂੰ ਜਮ੍ਹਾਂ ਆਉਣ ਤੋਂ ਨਹੀਂ ਰੋਕਦੇ। ਸਾਨੂੰ ਇਹ ਦਿੱਲੀ ਜਾਣ ਤੋਂ ਸਾਡੇ ਉੱਥੇ ਬਾਰਡਰ ਸਾਰੇ ਖੋਲ੍ਹ ਦੇਣ ਤੇ ਅਸੀਂ ਅੱਗੇ ਜਾਵਾਂਗੇ, ਦਿੱਲੀ ਜਾਵਾਂਗੇ, ਸ਼ਾਂਤਮਈ ਧਰਨਾ ਕਰਾਂਗੇ ਤੇ ਅਸੀਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਆਉਣ ਤੋਂ ਨਹੀਂ ਰੋਕਾਂਗੇ। ਜਦੋਂ ਇਹ ਸਾਨੂੰ ਦਿੱਲੀ ਜਾਣ ਤੋਂ ਰੋਕ ਰਹੇ ਆ ਤਾਂ ਅਸੀਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਕਿਸੇ ਵੀ ਹਾਲਤ ਨਹੀਂ ਵੜਨ ਦੇਵਾਂਗੇ ਤੇ ਅਸੀਂ ਆਪਦਾ ਸਾਰਾ ਉਵੇਂ ਜਿਵੇਂ ਪ੍ਰਦਰਸ਼ਨ ਕਰਾਂਗੇ ਤੇ ਉਵੇਂ ਇਹਨਾਂ ਤੋਂ ਸਵਾਲਾਂ ਦੇ ਜਵਾਬ ਮੰਗਾਂਗੇ। ਸਾਨੂੰ ਸਾਰੇ ਜਵਾਬ ਦੇਣ ਤੇ ਫਿਰ ਸਾਡੇ ਪਿੰਡਾਂ ਦੇ ਵਿੱਚ ਇਹ ਪ੍ਰਚਾਰ ਕਰ ਸਕਣਗੇ। ਇਹਨਾਂ ਨੂੰ ਆਪਦੇ ਵੋਟਾਂ ਦੀ ਪਈ ਹੈ ਤੇ ਸਾਨੂੰ ਸਾਡੇ ਸ਼ੁਭਕਰਨ ਦੀ ਤੇ ਜਾਂ ਸਾਨੂੰ ਆਪਦੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾਉਣ ਦੀ ਹੈ। ਸਾਡੀਆਂ ਮੰਗੀਆਂ ਹੋਈਆਂ ਮੰਗਾਂ ਸਾਰੀਆਂ ਇਹ ਲਾਗੂ ਕਰ ਦੇਣ ਤੇ ਇਹ ਜਿਵੇਂ ਮਰਜ਼ੀ ਪਿੰਡਾਂ ਦੇ ਵਿੱਚ ਆ ਕੇ ਪ੍ਰਚਾਰ ਕਰਨ, ਜੋ ਮਰਜ਼ੀ ਕਰਨ, ਅਸੀਂ ਕਦੇ ਨਹੀਂ ਇਹਨਾਂ ਨੂੰ ਰੋਕਾਂਗੇ।